ਨਵੇਂ ਸਾਲ ਦੀ ਸ਼ੁਰੂਆਤ ਪੱਤਰਕਾਰਾਂ ਦੇ ਖਿਲਾਫ ਪਰਚਿਆਂ ਦੇ ਨਾਲ ਹੁੰਦੀ ਹੈ। ਤਾਂ ਨਵੇਂ ਸਾਲ ਦੀ ਸ਼ੁਰੂਆਤ ਮੌਕੇ 10 ਉਹਨਾਂ ਵਿਅਕਤੀਆਂ ਦੇ ਖਿਲਾਫ ਪਰਚੇ ਦਰਜ ਹੋਏ, ਜਿਸ ਤੋਂ ਪਤਾ ਲੱਗਦਾ ਕਿ ਸਰਕਾਰ ਦੀ ਮਨਸ਼ਾ ਕੀ ਹੈ, ਸਰਕਾਰ ਦੇ ਇਰਾਦੇ ਕੀ ਹੈ ਤੇ
ਹੈ। ਕਸੂਰ ਸਿਰਫ ਇੰਨਾ ਕਿ ਉਹਨਾਂ ਸਰਕਾਰ ਨੂੰ ਸਵਾਲ ਕਰਨ ਦੀ ਲਗਾਤਾਰ ਜੁਰਤ ਕਰਦੇ ਆ ਰਹੇ ਸੀ। ਆਨੇ ਗੋਇਲ ਹੈਗੇ, ਆਰਟੀਆਈ ਐਕਟਿਵਿਸਟ ਹੈਗੇ ਹੈ, ਇੱਕ ਮਨਿੰਦਰਜੀਤ ਸਿੰਘ ਹੈਗੇ ਹੈ ਲੋਕ ਆਵਾਜ਼ ਵਾਲੇ, ਤੇ ਇੱਕ ਮਿੰਟੂ ਗੁਰਸਰੀਆ ਹੈਗੇ ਹੈ। ਬੜੇ ਹੀ ਅਣਖੀ ਪੱਤਰਕਾਰਾਂ ਦੇ ਉੱਤੇ ਇਹਨਾਂ ਨੇ ਪਰਚਾ ਦਰਜ ਕੀਤਾ।
ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਲੋਕ ਹੁਣ ਸਰਕਾਰਾਂ ਨੂੰ ਸਵਾਲ ਨਾ ਕਰਨ
ਤੇ ਸਰਕਾਰਾਂ ਨੂੰ ਪੁੱਛ ਸਕੇ ਕਿ ਉਹ ਕੀ ਕਰ ਰਹੀਆਂ ਨੇ, ਉਹਨਾਂ ਦਾ ਕੀ ਰਵੱਈਆ ਹੈਗਾ, ਪੰਜਾਬ ਦੀ ਲੁੱਟ ਕਿਉਂ ਹੋ ਰਹੀ ਹੈ, ਪੰਜਾਬ
ਪੰਜਾਬ ਕਿਹੜੇ ਹੱਥਾਂ ਜਾਣਾ ਚਾਹੀਦਾ, ਕਿਹੜੀ ਸਿਆਸੀ ਪਾਰਟੀ ਨੂੰ ਲੋਕ ਤਰਜੀਹ ਦੇਣ? ਕਿਉਂ ਜਿਹੜੀ ਪਰਚਾ ਕਲਚਰ ਦੀ ਗੱਲ ਹੋ ਰਹੀ ਹੈ, ਡੰਡਾ ਤੰਤਰ ਦੀ ਗੱਲ ਹੋ ਰਹੀ ਹੈ, ਜਿਸ ਤਰ੍ਹਾਂ ਧੱਕੇ ਦੀ ਗੱਲ ਹੋ ਰਹੀ ਹੈ, ਲੱਗਦਾ ਕਿ ਸਰਕਾਰ ਇਸ ਧੱਕੇ ਦੀ ਸ਼ੁਰੂਆਤ ਪਹਿਲੇ ਸਾਲ ਤੋਂ ਹੀ ਕਰ ਚੁੱਕੀ ਹੈ।
ਮਿਸਟਰ ਮਾਲੀ ਦੀ ਗ੍ਰਿਫਤਾਰੀ ਦੇ ਬਾਅਦ ਕਿਵੇਂ ਸਰਕਾਰ ਨੂੰ ਥੁੱਕੇ ਚੱਟਣਾ ਪਿਆ।
14 ਸਾਲ ਆਮ ਆਦਮੀ ਪਾਰਟੀ ਲਈ ਕੰਮ ਕਰਨ ਤੋਂ ਬਾਅਦ ਮੈਂ ਮਹਿਸੂਸ ਕਰਦਾ ਕਿ ਕੇਜਰੀਵਾਲ ਇੱਕ ਬਹੁਤ ਵੱਡਾ ਬਹਿਰੂਪੀਆ। ਕੀ ਪੰਜਾਬ ਦੇ ਲੋਕਤੰਤਰ ਦਾ ਕਤਲ ਕਰਨ ਦੀ, ਟੋਟੇ ਟੋਟੇ ਕਰਨ ਦੀ ਉਸ ਵੱਲੋਂ ਐਮਸੀ ਇਲੈਕਸ਼ਨਸ ਔਰ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਵਿੱਚ ਕੋਸ਼ਿਸ਼ ਨਹੀਂ ਕੀਤੀ ਗਈ? ਅੱਜ ਪੰਜਾਬ 'ਚ ਕਿਧਰੇ ਇਮਾਨਦਾਰੀ ਨਜ਼ਰ ਆਉਂਦੀ ਹੈ ਤੁਹਾਨੂੰ? ਕੀ ਇਹਨਾਂ ਦੇ ਮਿਨਿਸਟਰ ਭ੍ਰਸ਼ਟ ਨਹੀਂ ਹੈ? ਕੀ ਇਹਨਾਂ ਦੇ ਐਮਐਲਏ ਭ੍ਰਸ਼ਟ ਨਹੀਂ ਹੈ? ਕੀ ਇਹਨਾਂ ਦੇ ਲੀਡਰ ਭ੍ਰਸ਼ਟ ਨਹੀਂ ਹੈ? ਰਾਈਟ ਟੂ ਇਨਫੋਰਮੇਸ਼ਨ ਲੈ ਕੇ ਇਹ ਬੰਦਾ ਆਇਆ ਸੀਗਾ, ਅੱਜ ਪੱਤਰਕਾਰ ਇਨਫੋਰਮੇਸ਼ਨ ਹੀ ਲੈ ਰਹੇ ਹੈ ਨਾ, ਸਵਾਲ ਪੁੱਛਣ ਕਰਕੇ ਉਹਨਾਂ ਦੇ ਪਰਚੇ ਹੋ ਰਹੇ ਹੈ। ਸੋ ਕੇਜਰੀਵਾਲ ਇੱਕ ਬਹੁਤ ਵੱਡਾ ਬਹਿਰੂਪੀਆ ਹੈ। ਇਹਦੇ ਛਲਾਵੇ ਵਿੱਚ ਮੇਰੇ ਖਿਆਲ ਨਾਲ ਹੁਣ ਦੇਸ਼ ਦੇ ਲੋਕ, ਪੰਜਾਬ ਦੇ ਲੋਕ ਨਹੀਂ ਆਣਗੇ।
ਤੇ ਜਿਹੜੇ ਉਹਨਾਂ ਦੇ ਵਿਧਾਇਕ ਹੈ ਕਿ ਸਾਡਾ ਮੁੱਖ ਮੰਤਰੀ, ਸਾਡਾ ਕੇਜਰੀਵਾਲ ਕੱਟੜ ਇਮਾਨਦਾਰ ਵਿਅਕਤੀ ਹੈ, ਉਹ ਇਹਦਾ ਮਤਲਬ ਇਹ ਹੈ ਕਿ ਪੰਜਾਬ ਦੇ ਲੋਕਾਂ ਨੂੰ ਚੋਰ ਕਹਿ ਰਿਹਾ, ਪੰਜਾਬ ਦੇ ਲੋਕਾਂ ਨੂੰ ਲੁਟੇਰਾ ਕਹਿ ਰਿਹਾ ਤੇ ਖੁਦ ਕੱਟੜ ਇਮਾਨਦਾਰ ਬਣ ਰਿਹਾ।
ਤੁਸੀਂ ਦੱਸੋ, ਦਿੱਲੀ ਤੋਂ ਪੂਰੀ ਟੀਮ ਇੱਥੇ ਆ ਕੇ ਬੈਠੀ ਹੈ, ਮੈਨੂੰ ਇਹ ਦੱਸ ਦੇਣ ਕਿ ਉਹਨਾਂ ਦੇ ਜਿਹੜੇ ਪਿਛਲੇ 6 ਮਹੀਨੇ ਦਾ ਖਾਣ ਦਾ ਖਰਚਾ ਹੈ, ਰਹਿਣ ਦਾ ਖਰਚਾ ਹੈ, ਟਰੈਵਲ ਦਾ ਖਰਚਾ ਹੈ, ਉਸ ਦੇ ਵਾਚਰ ਕਿੱਥੇ ਹੈ, ਕਿਸਨੇ ਪੇ ਕੀਤਾ ਹੈ? ਤਾਂ ਅਸੀਂ ਇਹਨਾਂ ਨੂੰ ਇਮਾਨਦਾਰ ਮੰਨ ਲਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਨਵੇਂ ਸਾਲ ਦੀ ਸ਼ੁਰੂਆਤ ਪੱਤਰਕਾਰਾਂ ਦੇ ਖਿਲਾਫ ਪਰਚਿਆਂ ਦੇ ਨਾਲ ਹੁੰਦੀ ਹੈ, ਤਾਂ ਸਿੱਧੇ ਰੂਪ ਵਿੱਚ ਕਹਿ ਸਕਦੇ ਹਾਂ ਕਿ ਜਿੱਥੇ 2027 ਤੋਂ ਪਹਿਲਾਂ ਵੱਡੀਆਂ ਚੋਣ ਸਰਗਰਮੀਆਂ ਪੰਜਾਬ ਦੇ ਵਿੱਚ ਹੋਣਗੀਆਂ, ਲੋਕਤੰਤਰ ਦੀ ਆਵਾਜ਼ ਨੂੰ ਦਬਾਉਣ ਦਾ ਸਿਲਸਿਲਾ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ, ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਜਿਹੜੇ ਲੋਕ ਆਵਾਜ਼ ਉਠਾਉਂਦੇ ਆ, ਤਾਂ ਸਮਾਜ ਦਾ ਚੌਥਾ ਥੰਮ੍ਹ ਪੱਤਰਕਾਰ, ਤਾਂ ਨਵੇਂ ਸਾਲ ਦੀ ਸ਼ੁਰੂਆਤ ਮੌਕੇ 10 ਉਹਨਾਂ ਵਿਅਕਤੀਆਂ ਦੇ ਖਿਲਾਫ ਪਰਚੇ ਦਰਜ ਹੋਏ, ਜਿਸ ਤੋਂ ਪਤਾ ਲੱਗਦਾ ਕਿ ਸਰਕਾਰ ਦੀ ਮਨਸ਼ਾ ਕੀ ਹੈ, ਸਰਕਾਰ ਦੇ ਇਰਾਦੇ ਕੀ ਹੈ ਤੇ ਸਰਕਾਰ ਕਿਸ ਤਰ੍ਹਾਂ ਪਰਚਾ ਕਲਚਰ ਨੂੰ ਤਰਜੀਹ ਦੇ ਰਹੀ ਹੈ ਤੇ ਅਜਿਹੇ ਪਰਚੇ ਕਰਕੇ ਉਹ ਲੋਕਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ, ਡਰਾਉਣਾ ਚਾਹੁੰਦੀ ਹੈ। ਸਾਡੇ ਨਾਲ ਮੈਂਬਰ ਪਾਰਲੀਮੈਂਟ Dr.dharmvirgandhi ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਨਵੇਂ ਸਾਲ ਦੀ ਸ਼ੁਰੂਆਤ ਅਕਸਰ ਮੁਬਾਰਕਬਾਦ ਨਾਲ ਹੁੰਦੀ ਹੈ, ਵਧਾਈਆਂ ਨਾਲ ਹੁੰਦੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਹੁਤ ਜ਼ਿਆਦਤੀ ਵਾਲੀ ਗੱਲ ਹੈਗੀ ਹੈ ਕਿ ਉਸ ਭਾਈਚਾਰੇ ਨੂੰ ਜਿਹਦਾ ਕੰਮ ਹੀ ਇਹ ਹੈਗਾ ਕਿ ਸਰਕਾਰ ਨੂੰ ਸਵਾਲ ਪੁੱਛੇ, ਲੋਕਾਂ ਦੇ ਹੱਕ ਦੀ ਗੱਲ ਕਰੇ ਔਰ ਸਰਕਾਰ ਦੀਆਂ ਕਮੀਆਂ ਨੂੰ ਉਜਾਗਰ ਕਰੇ, ਜਿਹਨਾਂ ਇਤਿਹਾਸਕ ਤੌਰ ਤੇ ਇਹ ਕਾਰਜ ਜਿਹਨੂੰ ਦਿੱਤਾ ਗਿਆ ਹੈਗਾ ਸਿਸਟਮ ਵੱਲੋਂ, ਉਸ ਪੱਤਰਕਾਰ ਭਾਈਚਾਰੇ ਦੇ ਖਿਲਾਫ ਇਹਨਾਂ ਨੇ ਸਾਲ ਦੀ ਸ਼ੁਰੂਆਤ ਹੀ ਉਹਨਾਂ ਦੇ ਪਰਚੇ ਦਰਜ ਕਰਕੇ ਕੀਤੀ ਹੈ। ਕਸੂਰ ਸਿਰਫ ਇੰਨਾ ਕਿ ਉਹਨਾਂ ਸਰਕਾਰ ਨੂੰ ਸਵਾਲ ਕਰਨ ਦੀ ਲਗਾਤਾਰ ਜੁਰਤ ਕਰਦੇ ਆ ਰਹੇ ਸੀਗੇ। ਪਿੱਛੇ ਜੇ ਜੋ ਪ੍ਰਧਾਨ ਜੋ ਜਦੋਂ ਜੋ ਮਾਨ ਸਾਹਿਬ ਪੰਜਾਬ ਦਾ ਮੁੱਖ ਮੰਤਰੀ ਇਹ ਗਏ ਨੇ ਜਾਪਾਨ ਤੇ ਕੋਰੀਆ ਦੌਰੇ ਤੇ, ਪਿੱਛੋਂ ਜੋ ਹੈਲੀਕਾਪਟਰ ਦੀ ਦੁਰਵਰਤੋਂ ਹੋਈ ਹੈ, ਜਦ ਕਿ ਕੋਈ ਕਰ ਨਹੀਂ ਸਕਦਾ ਸੀਗਾ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਵਿੱਚ, ਉਹਦੇ ਬਾਰੇ RTI ਦੇ ਜਵਾਬ ਤਾਂ 4 ਸਾਲ ਤੋਂ ਨਹੀਂ ਦੇ ਰਹੇ ਸੀਗੇ। ਫਿਰ ਉਹਨਾਂ ਨੇ ਖੁੱਲ੍ਹੇਆਮ ਤੋਂ ਸਵਾਲ ਕੀਤਾ ਫੇਸਬੁੱਕ ਜ਼ਰੀਏ, ਤਾਂ ਉਸ ਦੇ ਔਖੇ ਹੋ ਕੇ ਇਹਨਾਂ ਨੇ ਕਿ ਸਾਡੇ ਪੋਲ ਨਾ ਖੋਲ੍ਹਣ, ਸਾਡੇ ਜੋ ਦਿੱਲੀ ਦੀ ਦਖਲਅੰਦਾਜ਼ੀ ਹੈ ਤੇ ਦਿੱਲੀ ਦੀ ਲੁੱਟ ਹੈਗੀ ਹੈ, ਉਹ ਸਾਡੇ ਮਤਲਬ ਉਜਾਗਰ ਨਾ ਹੋਵੇ। ਇਹਨਾਂ ਨੇ ਉਹਨਾਂ ਪੱਤਰਕਾਰਾਂ ਦੇ ਖਿਲਾਫ, ਤਿੰਨ ਪੱਤਰਕਾਰ ਤਾਂ ਵਰਣਨਯੋਗ ਹੈ ਜਿਹਨਾਂ ਨੂੰ ਮੈਂ ਜਾਣਦਾ ਹੈਗਾ, ਮਾਨੇ ਗੋਇਲ ਹੈਗੇ, RTI activist ਹੈਗੇ ਹੈ, ਇੱਕ ਮਨਿੰਦਰਜੀਤ ਸਿੰਘ ਹੈਗੇ ਆ ਲੋਕ ਆਵਾਜ਼ ਵਾਲੇ ਤੇ ਇੱਕ ਮਿੰਟੂ ਗੁਰਸਰੀਆ ਹੈਗੇ ਆ। ਇਹਨਾਂ ਤਿੰਨਾਂ ਪੱਤਰਕਾਰਾਂ ਦੇ ਨਾਲ 7 ਹੋਰ ਬੜੇ ਹੀ ਅਣਖੀ ਪੱਤਰਕਾਰਾਂ ਦੇ ਉੱਤੇ ਇਹਨਾਂ ਨੇ ਪਰਚਾ ਦਰਜ ਕੀਤਾ ਤੇ ਉਹਨਾਂ
ਡਾਕਟਰ ਸਾਹਿਬ, ਜੇ ਇਹ ਰੁਝਾਨ ਨੂੰ ਦੇਖ ਲਿਆ ਜਾਵੇ ਤਾਂ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਲੋਕ ਹੁਣ ਸਰਕਾਰਾਂ ਨੂੰ ਸਵਾਲ ਨਾ ਕਰਨ, ਲੋਕ ਹੁਣ ਸਰਕਾਰਾਂ ਨੂੰ ਇਹ ਨਾ ਪੁੱਛਣ ਕਿ ਉਹਨਾਂ ਦੇ ਵਿੱਤੀ ਖਰਚੇ ਕੀ ਹੈ, ਆਰਥਿਕ ਹਾਲਤ ਕੀ ਹੈ, ਪੰਜਾਬ ਕਿਸ ਪਾਸੇ ਜਾ ਰਿਹਾ। ਜਿਹੜੀਆਂ ਵੋਟਾਂ ਦੇ ਨਾਲ ਸਰਕਾਰਾਂ ਨੂੰ ਚੁਣੀਦਾ ਤਾਂ ਉਹ ਹੱਕ ਖੋਇਆ ਜਾ ਰਿਹਾ।
ਬਿਲਕੁਲ ਜੀ ਬਿਲਕੁਲ, ਹੱਕ ਖੋਇਆ ਜਾ ਰਿਹਾ ਹੈਗਾ ਔਰ ਇਹ ਜਮਹੂਰੀਅਤ ਤੇ ਬਹੁਤ ਵੱਡਾ ਹਮਲਾ ਹੈਗਾ। ਸਾਡਾ ਸੰਵਿਧਾਨ ਸਾਨੂੰ ਅਧਿਕਾਰ ਦਿੰਦਾ ਕਿ ਅਸੀਂ ਸਰਕਾਰਾਂ ਨੂੰ ਸਵਾਲ ਕਰ ਸਕੀਏ, ਅਸੀਂ ਮੁਲਕ ਨੂੰ ਦਰਪੇਸ਼ ਸਮੱਸਿਆ ਤੇ ਸਰਕਾਰਾਂ ਨੂੰ ਪੁੱਛ ਸਕੀਏ ਕਿ ਉਹ ਕੀ ਕਰ ਰਹੀਆਂ ਨੇ, ਉਹਨਾਂ ਦਾ ਕੀ ਰਵੱਈਆ ਹੈਗਾ, ਪੰਜਾਬ ਦੀ ਲੁੱਟ ਕਿਉਂ ਹੋ ਰਹੀ ਹੈ, ਪੰਜਾਬ ਦੇ ਸਾਧਨ ਕੌਣ ਲਿਜਾ ਰਿਹਾ। ਇਹ ਪੰਜਾਬੀਆਂ ਦਾ ਹੱਕ ਹੈ ਜਾਣਨਾ ਕਿ ਔਰ ਇਸ ਤੇ ਰੋਕ ਲਾਉਣ ਵਾਸਤੇ, ਇਸ ਦਾ ਗਲਾ ਘੁੱਟਣ ਵਾਸਤੇ, ਜਿਹੜਾ ਜਮਹੂਰੀਅਤ ਚੌਥਾ ਸਤੰਭ ਹੈ ਉਹ ਡੇਗਣ ਵਾਸਤੇ, ਉਹਦੇ ਹੌਸਲੇ ਪਸਤ ਕਰਨ ਵਾਸਤੇ ਜਿਹੜੀ ਇਹ ਸਰਕਾਰ ਹੈਗੀ ਹੈ ਉਹਨਾਂ ਜੁਰਤ ਕੀਤੀ ਹੈਗੀ ਹੈ। ਅਸੀਂ ਸਰਕਾਰ ਦੀ ਇਸ ਜਿਹੜੀ ਚੈਲੰਜ ਹੈਗਾ ਉਹਨੂੰ ਸਵੀਕਾਰ ਕਰਦੇ ਹਾਂ, ਇਹਨੂੰ ਠੋਕਵਾਂ ਜਵਾਬ ਦੇਵਾਂਗੇ ਔਰ ਇਹਨਾਂ ਨੂੰ ਲੈਣੇ ਦੇ ਦੇਣੇ ਨਾ ਪਏ ਤਾਂ ਮੈਂ ਤੁਸੀਂ ਦੇਖੀ ਜਾਓ।
ਲੱਗਦਾ ਕਿ ਜਿਹੜਾ ਇਹ ਸਾਲ ਜਿਹੜਾ ਹੈ ਬੜਾ ਕਰੂਸ਼ਲ ਸਾਲ ਹੈ।
ਬਿਲਕੁਲ।
ਪੰਜਾਬ ਕਿਹੜੇ ਹੱਥਾਂ ਜਾਣਾ ਚਾਹੀਦਾ, ਕਿਹੜੀ ਸਿਆਸੀ ਪਾਰਟੀ ਨੂੰ ਲੋਕ ਤਰਜੀਹ ਦੇਣ? ਕਿਉਂਕਿ ਜਿਸ ਤਰ੍ਹਾਂ ਦੀਆਂ ਤਰਜੀਹਾਂ ਸਰਕਾਰਾਂ ਅਕਸਰ ਗਰੰਟੀਆਂ ਦੇ ਰੂਪ ਵਿੱਚ, ਦਾਅਵਿਆਂ ਦੇ ਰੂਪ ਵਿੱਚ, ਵਾਅਦਿਆਂ ਦੇ ਰੂਪ ਵਿੱਚ ਕਰਦੀਆਂ, ਲੱਗਦਾ ਕਿ 1000 ਦੀ ਗਰੰਟੀ ਦੇ ਨਾਲ ਪੰਜਾਬ ਦੇ ਲੋਕ ਫੇਰ ਭੁਗਤ ਸਕਦੇ ਆ?
ਨਹੀਂ, ਮੈਨੂੰ ਨਹੀਂ ਲੱਗਦਾ ਹੈਗਾ, ਕਿਉਂਕਿ ਪੰਜਾਬ ਦੇ ਲੋਕ ਕਾਫੀ ਐਡਵਾਂਸਡ ਹੈਗੇ ਆ ਇਹਨਾਂ, ਇਹ ਹਮੇਸ਼ਾ ਹੀ ਇਹ ਵੱਖਰੀ ਤਰ੍ਹਾਂ ਨਾਲ ਸੋਚਦੇ ਹੈਗੇ ਆ। ਪੰਜਾਬ ਕੋਈ ਬਿਹਾਰ ਨਹੀਂ ਹੈਗਾ ਕਿ ਵੀ ਜਿੱਥੇ ਲਾਲਚ ਕੇ ਤੁਸੀਂ ਕੰਮ ਕਰਵਾ ਲਓਗੇ। ਹਾਲਾਂਕਿ ਇਸ ਗੱਲ ਦਾ ਮਾੜਾ ਮੋਟਾ ਸਕੋਪ ਤਾਂ ਪਿਆ ਹੁੰਦਾ ਹੈਗਾ, ਪਰ ਵੱਡੀ ਪੱਧਰ ਤੇ ਇਹਨਾਂ ਦੇ ਇਹ ਜਿਹੜੇ ਹਥਿਆਰ ਹੈ ਉਹ ਕੰਮ ਕਰਨਗੇ, ਮੈਨੂੰ ਇਸ ਗੱਲ ਦਾ ਕੋਈ ਯਕੀਨ ਨਹੀਂ ਹੈਗਾ ਜੀ।
ਪਰ ਜਿਹੜੀ ਪਰਚਾ ਕਲਚਰ ਦੀ ਗੱਲ ਹੋ ਰਹੀ ਹੈ, ਡੰਡਾ ਤੰਤਰ ਦੀ ਗੱਲ ਹੋ ਰਹੀ ਹੈ, ਜਿਸ ਤਰ੍ਹਾਂ ਧੱਕੇ ਦੀ ਗੱਲ ਹੋ ਰਹੀ ਹੈ, ਲੱਗਦਾ ਕਿ ਸਰਕਾਰ ਇਸ ਧੱਕੇ ਦੀ ਸ਼ੁਰੂਆਤ ਪਹਿਲੇ ਸਾਲ ਤੋਂ ਹੀ ਕਰ ਚੁੱਕੀ ਹੈ?
ਬਿਲਕੁਲ ਕਰ ਚੁੱਕੀ ਹੈ, ਬਿਲਕੁਲ ਕਰ ਚੁੱਕੀ ਹੈ, ਔਰ ਸਰਕਾਰ ਨੇ ਐਵੇਂ ਨਹੀਂ ਕੀਤਾ ਹੈਗਾ। ਇਹਦੇ ਨਤੀਜੇ ਕੀ ਨਿਕਲਣਗੇ? ਮਿਸਟਰ ਮਾਲੀ ਦੀ ਗ੍ਰਿਫਤਾਰੀ ਦੇ ਬਾਅਦ ਕਿਵੇਂ ਸਰਕਾਰ ਨੂੰ ਥੁੱਕੇ ਚੱਟਣਾ ਪਿਆ ਹੈਗਾ, ਉਸ ਤੋਂ ਪਹਿਲਾਂ ਕਿੰਨੇ ਪੱਤਰਕਾਰਾਂ ਨੇ ਜ਼ਿਆਦਤੀ ਕੀਤੀ ਹੈ, ਸਰਕਾਰ ਨੂੰ ਥੁੱਕੇ ਚੱਟਣਾ ਪਿਆ, ਪਿੱਛੇ ਮੁੜਨਾ ਪਿਆ। ਤੇ ਆਹ ਤਾਂ ਹਮਲਾ ਹੀ ਬਹੁਤ ਵੱਡਾ ਹੈਗਾ ਕਿ ਜਿਹੜੇ 10 ਪੱਤਰਕਾਰਾਂ ਤੇ ਜੋ ਹਮਲਾ ਕੀਤਾ ਗਿਆ, ਉਹਦੇ ਜਵਾਬ ਵਿੱਚ ਪੰਜਾਬ ਕਿਵੇਂ ਖੜਾ ਹੋਊਗਾ, ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ।
ਬਿਲਕੁਲ, ਇਹ Dr.dharmvirgandhi ਸਨ ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਪੰਜਾਬ ਦੀ ਸਰਕਾਰ ਨੂੰ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਸ ਤਰ੍ਹਾਂ ਦੇ ਨਤੀਜੇ ਭੁਗਤਣੇ ਪੈਣਗੇ। ਹੋਰ ਵੀ ਸਾਡੇ ਨਾਲ ਲੋਕ ਨੇ, ਮੇਜਰ ਸਾਹਿਬ ਸਾਡੇ ਨਾਲ ਨੇ। Majormalhotra ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅਕਸਰ ਸਰਕਾਰ ਤੱਕ ਬਹੁਤ ਸਾਰੀਆਂ ਤਰਜੀਹਾਂ ਮੈਮੋਰੰਡਮ ਦੇ ਰੂਪ ਵਿੱਚ ਲੈ ਕੇ ਜਾਂਦੇ ਹੋ, ਲੱਗਦਾ ਕਿ ਇੱਕ ਲੁੱਟ ਦਾ ਸਿਲਸਿਲਾ ਉਸੇ ਤਰ੍ਹਾਂ ਬਦਲਾਅ ਦੇ ਵਿੱਚ ਵੀ ਜਾਰੀ ਹੈ?
ਦੇਖੋ, ਅੱਜ 14 ਸਾਲ ਆਮ ਆਦਮੀ ਪਾਰਟੀ ਲਈ ਕੰਮ ਕਰਨ ਤੋਂ ਬਾਅਦ ਮੈਂ ਮਹਿਸੂਸ ਕਰਦਾ ਕਿ ਕੇਜਰੀਵਾਲ ਇੱਕ ਬਹੁਤ ਵੱਡਾ ਬਹਿਰੂਪੀਆ। ਉਸਨੇ ਸਵਰਾਜ ਨਾਮੀ ਕਿਤਾਬ ਲਿਖੀ ਸੀ, ਤੁਹਾਨੂੰ ਯਾਦ ਹੋਣਾ। ਕੀ ਆਮ ਆਦਮੀ ਪਾਰਟੀ ਦੇ ਵਿੱਚ ਸਵਰਾਜ ਹੈ? ਕੀ ਪੰਜਾਬ ਦੇ ਲੋਕਤੰਤਰ ਦਾ ਕਤਲ ਕਰਨ ਦੀ, ਟੋਟੇ ਟੋਟੇ ਕਰਨ ਦੀ ਉਸ ਵੱਲੋਂ ਐਮਸੀ ਇਲੈਕਸ਼ਨਸ ਔਰ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਵਿੱਚ ਕੋਸ਼ਿਸ਼ ਨਹੀਂ ਕੀਤੀ ਗਈ? ਕਿੱਥੇ ਰਹਿ ਗਿਆ ਲੋਕਤੰਤਰ? ਫਿਰ ਇਮਾਨਦਾਰੀ ਦੇ ਨਾਮ ਤੇ ਲੋਕਾਂ ਵਿੱਚ ਆਏ ਸੀਗੇ, ਇਹ ਪਾਰਟੀ ਖੜੀ ਹੋਈ ਸੀ, ਇਹ ਸਰਕਾਰ ਬਣੀ ਸੀ। ਅੱਜ ਪੰਜਾਬ 'ਚ ਕਿਧਰੇ ਇਮਾਨਦਾਰੀ ਨਜ਼ਰ ਆਉਂਦੀ ਹੈ ਤੁਹਾਨੂੰ? ਕੀ ਇਹਨਾਂ ਦੇ ਮਿਨਿਸਟਰ ਭ੍ਰਸ਼ਟ ਨਹੀਂ ਹੈ? ਕੀ ਇਹਨਾਂ ਦੇ ਐਮਐਲਏ ਭ੍ਰਸ਼ਟ ਨਹੀਂ ਹੈ? ਕੀ ਇਹਨਾਂ ਦੇ ਲੀਡਰ ਭ੍ਰਸ਼ਟ ਨਹੀਂ ਹੈ? ਇੱਥੇ ਤੱਕ ਕਿ ਜਿਹੜਾ ਟੌਪ ਮੈਨ ਹੈ ਪੰਜਾਬ ਦਾ, ਉਹਦੇ ਪਰਿਵਾਰ ਤੇ ਵੀ ਉਂਗਲੀਆਂ ਉੱਠ ਰਹੀਆਂ ਹੈਗੀਆਂ। ਤੀਜਾ, ਰਾਈਟ ਟੂ ਇਨਫੋਰਮੇਸ਼ਨ ਲੈ ਕੇ ਇਹ ਬੰਦਾ ਆਇਆ ਸੀਗਾ। ਅੱਜ ਪੱਤਰਕਾਰ ਇਨਫੋਰਮੇਸ਼ਨ ਹੀ ਲੈ ਰਹੇ ਹੈ ਨਾ, ਪੁੱਛ ਹੀ ਰਹੇ ਹੈ ਨਾ, ਲੋਕਾਂ ਦੇ ਲਈ ਸਵਾਲ ਪੁੱਛ ਰਹੇ ਇਹਨਾਂ ਤੋਂ, ਔਰ ਉਹਨਾਂ ਸਵਾਲ ਪੁੱਛਣ ਕਰਕੇ ਉਹਨਾਂ ਦੇ ਪਰਚੇ ਹੋ ਰਹੇ ਹੈ। ਸੋ ਕੇਜਰੀਵਾਲ ਇੱਕ ਬਹੁਤ ਵੱਡਾ ਬਹਿਰੂਪੀਆ ਹੈ। ਇਹਦੇ ਛਲਾਵੇ ਵਿੱਚ ਮੇਰੇ ਖਿਆਲ ਨਾਲ ਹੁਣ ਦੇਸ਼ ਦੇ ਲੋਕ, ਪੰਜਾਬ ਦੇ ਲੋਕ ਨਹੀਂ ਆਣਗੇ ਔਰ ਇਸ ਦੇ ਪ੍ਰਤੀ ਸਾਨੂੰ ਜਾਗਰੂਕ ਹੋਣਾ ਚਾਹੀਦਾ ਹੈ। ਔਰ ਅੱਗੇ ਜੇ ਇਹ ਬੰਦਾ ਕਾਮਯਾਬ ਹੋ ਗਿਆ ਤਾਂ ਹੋਰ ਜ਼ਿਆਦਾ ਜ਼ੁਲਮ ਦੇਸ਼ ਦੇ ਔਰ ਪੰਜਾਬ ਦੇ ਲੋਕਾਂ ਦੇ ਉੱਤੇ ਕਰੇਗਾ। ਸਾਨੂੰ ਇਸ ਦੇ ਪ੍ਰਤੀ ਜਾਗਰੂਕ ਹੋਣਾ ਚਾਹੀਦਾ।
ਪਰ ਉਹ ਤਾਂ ਕਹਿ ਰਹੇ ਆ ਕਿ ਜਿਹੜੇ ਉਹਨਾਂ ਦੇ ਵਿਧਾਇਕ ਹੈ ਕਿ ਸਾਡਾ ਮੁੱਖ ਮੰਤਰੀ, ਸਾਡਾ ਕੇਜਰੀਵਾਲ ਕੱਟੜ ਇਮਾਨਦਾਰ ਵਿਅਕਤੀ ਹੈ। ਉਹ ਇਹਦਾ ਮਤਲਬ ਇਹ ਹੈ ਕਿ ਪੰਜਾਬ ਦੇ ਲੋਕਾਂ ਨੂੰ ਚੋਰ ਕਹਿ ਰਿਹਾ, ਪੰਜਾਬ ਦੇ ਲੋਕਾਂ ਨੂੰ ਲੁਟੇਰਾ ਕਹਿ ਰਿਹਾ ਤੇ ਖੁਦ ਕੱਟੜ ਇਮਾਨਦਾਰ ਬਣ ਰਿਹਾ।
ਤੁਸੀਂ ਦੱਸੋ, ਦਿੱਲੀ ਤੋਂ ਪੂਰੀ ਟੀਮ ਇੱਥੇ ਆ ਕੇ ਬੈਠੀ ਹੈ, ਮੈਨੂੰ ਇਹ ਦੱਸ ਦੇਣ ਕਿ ਉਹਨਾਂ ਦੇ ਜਿਹੜੇ ਪਿਛਲੇ 6 ਮਹੀਨੇ ਦਾ ਖਾਣ ਦਾ ਖਰਚਾ ਹੈ, ਰਹਿਣ ਦਾ ਖਰਚਾ ਹੈ, ਟਰੈਵਲ ਦਾ ਖਰਚਾ ਹੈ, ਉਸ ਦੇ ਵਾਚਰ ਕਿੱਥੇ ਹੈ, ਕਿਸਨੇ ਪੇ ਕੀਤਾ ਹੈ? ਤਾਂ ਅਸੀਂ ਇਹਨਾਂ ਨੂੰ ਇਮਾਨਦਾਰ ਮੰਨ ਲਾਂਗੇ। ਇੰਨਾ ਹੀ ਨਹੀਂ ਕਰ ਸਕਦੇ। ਔਰ ਜਿਹੜਾ ਪੰਜਾਬ ਦੇ ਖਜ਼ਾਨੇ ਦੀ ਕਰੋੜਾਂ ਦੀ ਲੁੱਟ ਹੋਈ ਹੈ, ਬਦਲੀਆਂ ਦੇ ਵਿੱਚ ਰਿਸ਼ਵਤ ਲੈ ਰਹੇ ਹੈ, ਹੋਰ ਕੰਮਾਂ ਦੇ ਵਿੱਚ ਰਿਸ਼ਵਤ ਲੈ ਰਹੇ ਹੈਗੇ ਹੈ, ਉਹ ਸਾਰੇ ਪੰਜਾਬ ਨੂੰ ਪਤਾ ਹੈਗਾ। ਇਹਨਾਂ ਨੇ ਪੰਜਾਬ ਨੂੰ ਲੁੱਟਣ ਦਾ ਸਾਧਨ ਬਣਾਇਆ ਹੋਇਆ ਹੈ। ਦਿੱਲੀ ਚੋਂ ਇਹ ਹਾਰ ਕੇ ਪੰਜਾਬ 'ਚ ਆ ਕੇ ਪੰਜਾਬ ਨੂੰ ਲੁੱਟ ਰਹੇ ਹੈ, ਪੈਸਾ ਦਿੱਲੀ ਲੈ ਕੇ ਜਾ ਰਹੇ ਹੈ ਔਰ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕ ਹੁਣ ਬਹੁਤ ਜਾਗਰੂਕ ਹੋ ਚੁੱਕੇ ਹੈ ਔਰ ਇਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਸਬਕ ਸਿਖਾਉਣਗੇ।
ਪਰ ਉਹ ਤਾਂ ਕਹਿ ਰਹੇ ਆ ਕਿ ਅਸੀਂ ਇੱਕ ਵਾਰ ਫੇਰ ਅਜਿਹਾ ਦਾਅ ਖੇਡਣਾ ਹੈ ਜਿਹਦੇ ਨਾਲ ਸਾਡੀ ਸੱਤਾ 'ਚ ਵਾਪਸੀ ਹੋ ਰਹੀ ਹੈ। ਲੱਗਦਾ ਨਹੀਂ ਕਿ ਪੰਜਾਬ ਦੇ ਲੋਕ ਹੁਣ ਮੁਫਤਖੋਰੇ ਹੋ ਗਏ, ਪੰਜਾਬ ਦੇ ਲੋਕ ਲਾਲਚੀ ਹੋ ਗਏ, ਪੰਜਾਬ ਦੇ ਲੋਕ ਲੋਭੀ ਹੋ ਗਏ, ਜਿਹੜੇ ਕੇਵਲ ਤੇ ਕੇਵਲ ਮੁਫਤ ਸਹੂਲਤਾਂ ਨੂੰ ਭਾਲਦੇ ਆ ਤੇ 1000 ਦੀ ਉਡੀਕ ਕਰ ਰਹੇ ਕਿ 1000 ਰੁਪਇਆ ਮਿਲ ਜੇ, ਸਾਡਾ ਬੇੜਾ ਪਾਰ ਹੈ?
ਪੰਜਾਬ ਦੇ ਲੋਕ ਪੈਸੇ ਨੂੰ ਜੁੱਤੀ ਤੇ ਰੱਖਦੇ ਹੈ। ਪੰਜਾਬ ਦੇ ਲੋਕਾਂ ਨੂੰ ਆਪਣੀ ਅਣਖ ਪਿਆਰੀ ਹੈ। ਤੁਸੀਂ ਇੱਕ ਵਾਰੀ ਲਾਲਚ ਦੇ ਕੇ ਗਰੀਬਾਂ ਨੂੰ ਵਰਗਲਾ ਕੇ ਸੱਤਾ 'ਚ ਆ ਗਏ ਹੋ, ਪਰ ਤੁਹਾਡੇ 4 ਸਾਲ ਦੀ ਹੁਣ ਤੱਕ ਦੀ ਕਾਰਗੁਜ਼ਾਰੀ ਲੋਕਾਂ ਨੇ ਦੇਖ ਲਈ ਹੈ ਔਰ ਆਉਣ ਵਾਲੇ ਸਮੇਂ ਵਿੱਚ ਪੰਜਾਬ ਇਹਨਾਂ ਛੋਟੇ-ਛੋਟੇ ਟੁਕੜਾਂ ਦੇ ਕਰਕੇ ਤੁਹਾਨੂੰ ਵੋਟ ਨਹੀਂ ਪਾਉਣ ਵਾਲਾ, ਤੁਹਾਨੂੰ ਬਾਹਰ ਦਾ ਰਸਤਾ ਦਿਖਾਣਗੇ ਔਰ ਸਾਰੇ ਪੰਜਾਬ 'ਚੋਂ ਤੁਹਾਡਾ ਔਰ ਸਾਰੇ ਦੇਸ਼ 'ਚੋਂ ਤੁਹਾਡਾ ਸਫਾਇਆ ਹੋਏਗਾ।
ਬਿਲਕੁਲ, ਜਿਸ ਤਰ੍ਹਾਂ Majormalhotra ਨੇ ਦੱਸਿਆ, Dr.dharmvirgandhi ਨੇ ਦੱਸਿਆ ਕਿ ਹੁਣ ਪੰਜਾਬ ਦੇ ਲੋਕਾਂ ਨੂੰ ਇੱਕ ਅਜਿਹੀ ਪਾਰਖੂ ਅੱਖ ਦੇ ਨਾਲ ਆਪਣੀ ਵੋਟ ਦਾ ਇਸਤੇਮਾਲ ਕਰਨਾ ਪਏਗਾ, ਨਹੀਂ ਤਾਂ ਸਿਆਸਤ ਦੇ ਵਿੱਚ ਜਿਸ ਤਰ੍ਹਾਂ ਬਦਲਾਅ, ਜਿਸ ਤਰ੍ਹਾਂ ਬਦਲੇ, ਜਿਸ ਤਰ੍ਹਾਂ ਵਿਵਸਥਾ ਦੀ ਗੱਲ ਚੱਲੀ, ਇਹ ਸਾਰਾ ਕੁਝ ਇੱਕ ਅਜਿਹਾ ਢੋਂਗ ਕਹਿ ਲਓ, ਇੱਕ ਅਜਿਹਾ ਲੋਕਾਂ ਨੂੰ ਪਰਦਾ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ, ਉਸ ਦੇ ਵਿੱਚ ਪੰਜਾਬ ਸਫ਼ਰ ਕਰ ਰਿਹਾ। ਪੰਜਾਬ ਦੇ ਅੰਦਰ ਅਜਿਹੇ ਦਰਦ ਲੋਕਾਂ ਦੇ ਅੰਦਰ ਪਏ ਆ ਜਿਹੜੇ ਹੁਣ ਛਲਕਦੇ ਨਜ਼ਰ ਜ਼ਰੂਰ ਆਉਣਗੇ। ਕੈਮਰਾਮੈਨ ਮਰਿਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮੱਸਾ ਟੀਵੀ, ਪਟਿਆਲਾ।